ਕਪੂਰਥਲਾ ਵਿੱਚ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੰਗਬੰਦੀ ਦੀ ਖ਼ਬਰ ਆਉਣ ਕਾਰਨ ਲੋਕ ਦੁਨੀਆ ਵਿੱਚ ਸ਼ਾਂਤੀ ਅਤੇ ਸਦਭਾਵਨਾ ਲਈ ਪ੍ਰਾਰਥਨਾ ਕਰ ਰਹੇ ਹਨ। ਇਸ ਲੜੀ ਵਿੱਚ ਕਪੂਰਥਲਾ ਦੀ ਭ੍ਰਿਸ਼ਟਾਚਾਰ ਵਿਰੋਧੀ ਇਕਾਈ ਵੱਲੋਂ ਸਾਰਿਆਂ ਦੀ ਭਲਾਈ ਲਈ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਕੀਤੀ ਗਈ ਅਤੇ ਕਿਹਾ ਕਿ ਹੁਣ ਦੋਵਾਂ ਦੇਸ਼ਾਂ ਅਤੇ ਖਾਸ ਕਰਕੇ ਪਾਕਿਸਤਾਨ ਨੂੰ ਜੰਗਬੰਦੀ ਸਮਝੌਤੇ ਦੀ ਪਾਲਣਾ ਕਰਨੀ ਚਾਹੀਦੀ ਹੈ। ਇਸ ਦੌਰਾਨ ਸੁਲਤਾਨਪੁਰ ਲੋਧੀ ਦੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਅਤੇ ਹੋਰ ਸਮਾਜਿਕ ਅਤੇ ਧਾਰਮਿਕ ਆਗੂਆਂ ਨੇ ਸ਼ਿਰਕਤ ਕੀਤੀ। ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਅੱਜ ਦਾ ਜੋ ਇਹ ਧਾਰਮਿਕ ਪ੍ਰੋਗਰਾਮ, ਦੋ ਦੇਸ਼ਾਂ ਵਿਚਾਲੇ ਜੰਗ ਦਾ ਮਾਹੌਲ ਬਣਿਆ ਹੋਇਆ ਸੀ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਉਸ ਪ੍ਰਤੀ ਬੇਨਤੀ ਕੀਤੀ ਗਈ ਹੈ ਕਿ ਸੱਚੇ ਪਾਤਸ਼ਾਹ ਦੋਨਾਂ ਦੇਸ਼ਾਂ ਨੂੰ ਹੀ ਬੁੱਧੀ ਬਖਸ਼ੋ ਕਿ ਤਾਂ ਜੋ ਲੋਕ ਅੱਛੇ ਤਰੀਕੇ ਨਾਲ ਆਪਣਾ ਆਪਣਾ ਜੀਵਨ ਜਿਹੜਾ ਉਹ ਬਸਰ ਕਰ ਸਕਣ। ਸੋ ਮੈਂ ਅੱਜ ਦੇ ਇਸ ਪ੍ਰੋਗਰਾਮ ਵਿੱਚ ਸਪੈਸ਼ਲੀ thanks ਕਰੂੰਗਾ ਆਪਣੇ ਸਾਹਿਬ ਸਿੰਘ ਜੀ ਭੀਲਾ ਜੀ, ਜਿਨ੍ਹਾਂ ਨੇ ਇੰਨਾ ਵੱਡਾ ਪ੍ਰੋਗਰਾਮ ਰੱਖ ਕੇ ਪਬਲਿਕ ਦੇ ਮਨਾਂ ਨੂੰ ਜਿੱਤਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਹਿਣਾ ਚਾਹੂੰਗੇ, ਕਾਫੀ ਦਿਨਾਂ ਤੋਂ ਜਿਹੜਾ ਵਾ ਤਣਾਅ ਭਾਰਤ ਤੇ ਪਾਕਿਸਤਾਨ ਵਿੱਚ ਦਿਖ ਰਿਹਾ ਸੀਗਾ ਤੇ ਹੁਣ ਸੀਜ਼ ਫਾਇਰ ਜਿਹੜਾ ਤੇ ਪਰ ਰਾਤ ਨੂੰ ਫੇਰ ਇੱਕ ਵਾਰੀ ਉਹਨਾਂ ਨੇ ਅਹ, ਕੀ ਕਹੋਗੇ ਸਰ?
ਪਿਛਲੇ ਚਾਰਾਂ ਪੰਜਾਂ ਦਿਨਾਂ ਤੋਂ ਦਾ ਤਣਾਅ ਦੀ ਸਿਚੁਏਸ਼ਨ ਬਾਰਡਰ ਤੇ ਪੈਦਾ ਹੋਈ ਸੀ ਤੇ ਕੱਲ੍ਹ ਸੀਜ਼ਫਾਇਰ ਵੀ ਸ਼ਾਮ ਨੂੰ ਡਿਕਲੇਅਰ ਕੀਤਾ ਗਿਆ, ਪਰ ਅੱਜ ਮੈਂ ਅਖਬਾਰਾਂ 'ਚ ਪੜ੍ਹਿਆ ਵੀ ਉਹ ਪ੍ਰੋਪਰਲੀ ਇੰਪਲੀਮੈਂਟ ਨਹੀਂ ਹੋਇਆ। ਤੇ ਜਿਹੜੀ ਸਾਡੀ ਕਪੂਰਥਲੇ ਦੀ ਐਂਟੀ ਕਰਪਸ਼ਨ ਜਿਹੜੀ ਕਮੇਟੀ ਬਣੀ ਆ, ਸਾਰੀ ਕਮੇਟੀ ਨੇ ਇਕੱਠੇ ਹੋ ਕੇ ਅੱਜ ਗੁਰੂ ਸਾਹਿਬ ਅੱਗੇ ਚਰਨਾਂ 'ਚ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਤੇ ਅਰਦਾਸ ਕੀਤੀ, ਜਿਹੜੀ ਇਹ ਟੈਨਸ਼ਨ ਵਾਲੀ ਸਿਚੁਏਸ਼ਨ ਬਣੀ ਹੋਈ ਆ, ਇਹਦੇ ਤੇ ਠੰਡ ਪਵੇ, ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਨਹੀਂ ਲੜਾਈ ਤੇ ਨਾ ਹੀ ਦੋਵਾਂ ਮੁਲਕਾਂ 'ਚੋਂ ਕੋਈ ਵੀ ਮੁਲਕ ਲੜਾਈ ਅਫੋਰਡ ਕਰ ਸਕਦਾ। ਜ਼ਰੂਰਤ ਅੱਜ ਸਾਡੀ ਪ੍ਰੋਗਰੈਸ ਕਰਨ ਦੀ ਆ। ਅਸੀਂ ਪ੍ਰੋਗਰੈਸਿਵ ਦੇਸ਼ ਆ ਤੇ ਮਾਲਕ ਕਿਰਪਾ ਕਰਨਗੇ, ਇਸ ਚੀਜ਼ ਨੂੰ ਠੰਡ ਪਏਗੀ। ਤੇ ਸਾਰਿਆਂ ਨੇ ਰਲ ਮਿਲ ਕੇ ਅਰਦਾਸ ਕੀਤੀ ਹੈ ਤੇ ਜਦੋਂ ਮਾਲਕ ਦੇ ਅੱਗੇ ਅਰਦਾਸ ਕਰੀਏ, ਉਹਦਾ ਫਲ ਹਮੇਸ਼ਾ ਮਿੱਠਾ।
ਤੇ ਸੀਜ਼ ਫਾਇਰ ਹੋਣ ਤੋਂ ਬਾਅਦ ਵੀ ਰਾਤ ਨੂੰ ਫੇਰ ਇੱਕ ਵਾਰੀ ਉਹਨਾਂ ਨੇ ਗੋਲੀਬਾਰੀ ਜਿਹੜੀ ਆ ਲਾਈਨ ਆਫ ਕੰਟਰੋਲ ਤੇ ਸ਼ੁਰੂ ਕਰਤੀ।
ਦੇਖੋ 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 ਆਪਾਂ ਸੁਲਝੇ ਹੋਏ ਆ। ਆਪਾਂ ਕਹਿੰਦੇ ਆ ਵੀ ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ, ਠੀਕ ਹੈ, ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ। ਜੇ ਕਿਸੇ ਨੇ ਗਲਤੀ ਕੀਤੀ ਆ, ਕੋਈ ਵੀ ਗਲਤੀ, ਮੈਂ ਵੀ ਗਲ- ਗਲਤਾਂ ਦਾ ਕਿਮਾ ਹਾਂ, ਠੀਕ ਆ, ਹਰ ਬੰਦਾ ਗਲਤੀ ਕਰਦਾ, ਹਰ ਮੁਲਕ ਗਲਤੀ ਕਰਦਾ। ਜੇ ਗਲਤੀ ਕਰਕੇ ਸੁਧਰ ਜਾਵੇ, ਗਲਤੀ ਕਰਕੇ ਸੁਧਰ ਜਾਵੇ ਤੇ ਉਹਨੂੰ ਕਹਿੰਦੇ ਨਾ ਸ਼ਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੇ ਅਸੀਂ ਵੀ ਚਲੋ ਅਸੀਂ ਨਹੀਂ, ਵੱਡੇ ਲੀਡਰਾਂ ਨੇ ਉਹਨੂੰ ਮੌਕਾ ਦਿੱਤਾ ਤੇ ਉਹਨੂੰ ਮੌਕੇ ਦਾ ਬਹੁਤ ਵਧੀਆ ਫਾਇਦਾ ਲੈਣਾ ਚਾਹੀਦਾ, ਠੀਕ ਹੈ। ਫਾਇਦਾ ਲਾ ਕੇ ਆਪਣਾ ਹੀ ਭਲਾ ਸੋਚੇ ਤੇ ਸਾਡਾ ਹੀ ਭਲਾ ਸੋਚੇ। ਮੈਂ ਇਹੀ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਕਾਸ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇੱਕ ਬਹੁਤ ਹੀ ਵਧੀਆ ਉਪਰਾਲਾ ਜੋ ਸ਼ਹਿਰ ਨਿਵਾਸੀਆਂ ਨੇ, ਜੋ ਵੱਖ-ਵੱਖ ਧਾਰਮਿਕ ਜਥੇਬੰਦੀਆਂ, ਵੱਖ-ਵੱਖ ਸਿਆਸੀ ਪਾਰਟੀਆਂ ਨੇ ਜੋ ਰਲ ਕੇ ਇੱਕ ਅੱਜ ਗੁਰੂ ਘਰ ਦੇ ਵਿੱਚ ਅ, ਅੱਜ ਜੋ ਅਰਦਾਸ ਕੀਤੀ ਆ ਸਰਬੱਤ ਦੇ ਭਲੇ ਦੀ, ਜੋ ਮੈਸੇਜ ਸਾਡੇ ਗੁਰੂਆਂ ਨੇ ਅੱਜ ਤੋਂ ਕਈ ਸੌ ਸਾਲ ਪਹਿਲਾਂ ਜੋ ਦਿੱਤਾ ਸੀਗਾ ਸਰਬੱਤ ਦੇ ਭਲੇ ਵਾਸਤੇ, ਉਹੀ ਅੱਜ ਅਸੀਂ ਆਪਣੇ ਗੁਰੂਆਂ ਦੇ ਕੋਲ ਉਹੀ ਅਰਦਾਸ ਕੀਤੀ ਆ ਕਿ ਜੋ ਇਹ ਜੰਗ ਦਾ ਮਾਹੌਲ, ਜੋ ਇੰਡੀਆ ਪਾਕਿਸਤਾਨ ਦੇ ਵਿੱਚ ਤਣਾਅ ਜੋ ਦੋਨਾਂ ਮੁਲਕਾਂ ਦੇ ਵਿੱਚ ਇੱਕ ਬਹੁਤ ਵੱਡੇ ਲੈਵਲ ਤੇ ਬਣਿਆ ਹੋਇਆ ਆ, ਤੇ ਅਸੀਂ ਇਹੀ ਚਾਹੁੰਦੇ ਆ ਵੀ ਇਹ ਜਿਹੜਾ ਤਣਾਅ ਬਹੁਤ ਜਲਦ ਖਤਮ ਹੋਵੇ ਤੇ ਅ, ਸਰਬੱਤ ਦਾ ਜਿਹੜੀ ਸਾਰੇ ਦੁਨੀਆ ਦਾ, ਸਾਰੇ ਸੰਸਾਰ ਦਾ ਜਿਹੜਾ ਭਲਾ ਹੋਵੇ।